ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਦਾ ਹਉਮੈ ਵਿੱਚੋਂ ਜਾਏ। ਅੱਜ ਬੇਬੇ ਨਾਨਕੀ ਸੇਵਾ ਰਸੋਈ ਵੱਲੋਂ ਪਿਛਲੇ ਦੋ ਸਾਲਾਂ ਤੋਂ ਇੱਥੇ ਅਹ, ਸੇਵਾ, ਦੋ ਤਿੰਨ ਸਾਲਾਂ ਤੋਂ ਸੇਵਾ ਨਿਭਾਈ ਜਾ ਰਹੀ ਹੈ ਤੇ ਅੱਜ ਉਸ ਤਹਿਤ Sri Guru Nanak Dev Ji ਪਹਿਲੀ ਪਾਤਸ਼ਾਹੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਸਾਡੇ ਨਾਲ ਮੌਜੂਦ ਨੇ ਅਹ, ਸੇਵਾਦਾਰ, ਮੁੱਖ ਸੇਵਾਦਾਰ ਜਿਹੜੇ ਜਗਜੀਵਨ ਸਿੰਘ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਕੀ ਅੱਜ ਜਿਹੜਾ ਪ੍ਰੋਗਰਾਮ ਗੁਰੂ ਨਾਨਕ ਦੇਵ ਜੀ ਦੇ ਅਹ, ਸਮਾਗਮ ਤੇ ਤੁਸੀਂ ਹਰ ਪ੍ਰੋਗਰਾਮ ਤੇ ਕੋਈ ਨਾ ਕੋਈ ਨਵਾਂ ਉਪਰਾਲਾ ਕਰਦੇ ਹੋ, ਅੱਜ ਕੀ ਉਪਰਾਲਾ ਕੀਤਾ ਗਿਆ?
ਅੱਜ ਜਥੇਬੰਦੀ ਵੱਲੋਂ ਦਾਸ ਤਾਂ ਕੁਛ ਨਹੀਂ ਕਰਦਾ, ਸਾਰੀ ਸੰਗਤਾਂ ਹੀ ਕਰਦੀਆਂ ਨੇ। ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤ ਗੁਜਰ ਕੌਰ ਜੀ ਦੀ ਅਸੀਸ ਦੇ ਨਾਲ ਸਾਰਾ ਕੁਝ। ਅੱਜ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਇੱਕ ਤਾਂ ਪੱਗਾਂ ਤੇ ਦਸਤਾਰਾਂ ਦੀ ਡਾਈ ਦਾ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਤੇਰਾਂ ਰੁਪਏ ਦੇ ਵਿੱਚ ਅਹ, ਆਪਣਾ ਦੁਪੱਟੇ ਤੇ ਵੀਹ ਰੁਪਏ ਦੇ ਵਿੱਚ ਪੱਗ ਡਾਈ ਦਾ, ਤੇ ਪੰਜ ਪਰਿਵਾਰਾਂ ਨੂੰ ਅੱਜ ਰਾਸ਼ਨ ਦੀ ਸੇਵਾ ਕੀਤੀ ਗਈ ਹੈਗੀ। ਉਸ ਤੋਂ ਉਪਰੰਤ ਪ੍ਰੇਮ ਆਯੁਰਵੈਦਾ ਮੋਹਾਲੀ ਵੱਲੋਂ ਆਯੁਰਵੈਦਿਕ ਡਾਕਟਰਾਂ ਦੀ ਸਪੈਸ਼ਲ ਤੌਰ ਤੇ ਡਾਕਟਰ ਗੁਰਮੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਟੀਮ ਪਹੁੰਚੀ ਹੈ, ਜਿਹਦੇ ਵਿੱਚ ਸਿਰ ਤੋਂ ਲੈ ਕਰਕੇ ਪੈਰਾਂ ਤੱਕ ਹਰ ਬਿਮਾਰੀ ਦਾ ਇਲਾਜ, ਚੈੱਕਅਪ ਤੇ ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ, ਤੇ ਆਹ ਉਪਰਾਲਾ ਜਥੇਬੰਦੀ ਵੱਲੋਂ ਕੀਤਾ ਜਾ ਰਿਹਾ।
ਭਾਈ ਸਾਹਿਬ, ਦੁਪੱਟੇ ਤੇ ਜਿਹੜੇ ਪੱਗ ਦੀ ਜਿਹੜੀ ਰੰਗਾਈ ਬਾਰੇ ਕਿੱਦਾਂ ਤੁਹਾਡੇ ਜ਼ਿਹਨ 'ਚ ਖਿਆਲ ਆਇਆ, ਕਿਵੇਂ ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਜਿਵੇਂ ਵਿਚਰਦੇ ਹੋਏ ਵੇਖਿਆ ਹੈਗਾ, ਕੋਈ ਵਿਚਾਰਾ ਰਿਕਸ- ਇਹ ਰਿਕਸ਼ਾ ਚਾਲਕ ਵੀਰ, ਕੋਈ ਰੇਹੜੀ ਲਾਉਣ ਵਾਲਾ ਵੀਰ, ਜਦੋਂ ਸਿਰਾਂ ਤੇ ਸੋਹਣੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ ਤੇ ਦਸਤਾਰਾਂ ਦੇ ਰੰਗ ਬੜੇ ਫਿੱਕੇ ਹੁੰਦੇ ਸੀ। ਜਦੋਂ ਉਹਨਾਂ ਵੀਰਾਂ ਨੂੰ ਪੁੱਛਣਾ ਕਿ ਵੀਰ ਜੀ, ਦਸਤਾਰ ਦਾ ਰੰਗ ਫਿੱਕਾ, ਨਵੀਂ ਲੈ ਲਓ, ਕਹਿੰਦੇ ਭਾਈ ਸਾਹਿਬ, ਨਵੀਂ ਤਾਂ ਪੰਜ ਸਾਢੇ ਪੰਜ ਛੇ ਸੌ ਰੁਪਏ ਦੀ ਹੈਗੀ, ਤੇ ਕਹਿਣਾ ਜੀ ਡਾਈ ਕਰਾ ਲਓ, ਉਹਨਾਂ ਨੇ ਕਹਿਣਾ ਵੀਰ ਜੀ ਡੇਢ ਸੌ ਰੁਪਏ ਦੀ ਡਾਈ ਹੈ ਤੇ ਡੇਢ ਦੋ ਸੌ ਰੁਪਏ ਮੇਰੀ ਦਿਹਾੜੀ ਹੈਗੀ, ਜੇਕਰ ਮੈਂ ਸਾਰੀ ਦਿਹਾੜੀ ਇੱਥੇ ਲਾ ਦੇਵਾਂਗਾ ਤੇ ਮੈਂ ਫਿਰ ਘਰ ਪ੍ਰਸਾਦਾ ਬੱਚਿਆਂ ਵਾਸਤੇ ਕਿਵੇਂ ਅਰੇਂਜਮੈਂਟ ਕਰਾਂਗਾ? ਤੇ ਮਨ 'ਚ ਉਪਰਾਲਾ ਆਇਆ, ਕਿਉਂ ਨਾ ਆਪਾਂ ਮਤਲਬ ਨਾ ਮਾਤਰ ਕੀਮਤ ਤੇ ਸਿਰਫ ਤੇਰਾਂ ਅਤੇ ਵੀਹ ਰੁਪਈਏ ਦੇ ਵਿੱਚ ਆਪਾਂ ਪੱਗ ਤੇ ਦੁਪੱਟਿਆਂ ਦੀ ਡਾਈ ਦਾ ਕਰੀਏ, ਤਾਂ ਕਿ ਹਰ ਸਿੱਖ, ਹਰ ਮੇਰੀ ਭੈਣ ਸਿਰ ਤੇ ਜਿਹੜਾ ਤਾਜ ਹੈਗਾ ਬਹੁਤ ਸੋਹਣਾ ਲੱਗਣਾ ਚਾਹੀਦਾ ਹੈ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਬਾਦਸ਼ਾਹਤ ਬਖਸ਼ਿਸ਼ ਕੀਤੀ ਗਈ ਹੈ। ਸਿੱਖ ਤਾਂ ਇੱਕ ਬਾਦਸ਼ਾਹ ਹੈਗਾ ਤੇ ਸਾਨੂੰ ਜਿਹੜਾ ਸਿਰ ਤੇ ਤਾਜ ਹੈ ਉਹ ਬਹੁਤ ਸੋਹਣਾ ਹੋਣਾ ਚਾਹੀਦਾ ਹੈ। ਇਸ ਮਨ ਦੇ ਵਿੱਚ ਜ਼ਿਹਨ ਚ ਆਇਆ ਤੇ ਸਾਰੇ ਵੀਰਾਂ ਨਾਲ ਸਲਾਹ ਕੀਤੀ, ਇਹਨਾਂ ਨੇ ਹਾਮੀ ਭਰੀ ਤੇ ਪਿਛਲੇ ਤਿੰਨ ਸਾਲਾਂ ਤੋਂ ਉਪਰਾਲਾ ਚੱਲ ਰਿਹਾ ਹੈ। ਪਿਛਲੀ ਵਾਰੀ ਅਸੀਂ ਤੇਰਾਂ ਰੁਪਏ ਦੇ ਵਿੱਚ ਵਿਸਾਖੀ ਦੇ ਦਿਹਾੜੇ ਤੇ ਤੇਰਾਂ ਰੁਪਏ ਦੇ ਵਿੱਚ ਅੱਠ ਅੱਠ ਮੀਟਰ ਪੱਗਾਂ ਵੀ ਦਿੱਤੀਆਂ ਸੰਗਤਾਂ ਨੂੰ। ਤੇ ਹੋਰ ਬੇਨਤੀ, ਜਿਨ੍ਹਾਂ ਕੋਲ ਵੀਹ ਰੁਪਏ ਵੀ ਨਹੀਂ ਨੇ ਜਾਂ ਤੇਰਾਂ ਰੁਪਏ ਨਹੀਂ ਨੇ, ਫ੍ਰੀ ਆ ਕੇ ਵੀ ਕਰਵਾ ਸਕਦਾ ਹੈਗਾ, ਕੋਈ ਐਸੀ ਗੱਲ ਨਹੀਂ, ਜ਼ਰੂਰੀ ਨਹੀਂ ਪੈਸਾ ਹੋਏਗਾ, ਤੇ ਜਿਨ੍ਹਾਂ ਕੋਲ ਪੈਸੇ ਨਹੀਂ ਉਹ ਫ੍ਰੀ ਆ ਕੇ ਵੀ ਇੱਥੋਂ ਕਰਵਾ ਸਕਦਾ ਜੀ।
ਅਹ ਜਥੇਬੰਦੀ ਵੱਲੋਂ ਜਿਹੜੇ ਹੋਰ ਉਪਰਾਲੇ ਕੀਤੇ ਜਾ ਰਹੇ ਨੇ, ਇਸ ਤੋਂ ਇਲਾਵਾ ਕਿਹੜੇ-ਕਿਹੜੇ ਉਪਰਾਲੇ ਨੇ ਜਿਹੜੇ ਤੁਸੀਂ ਜਥੇਬੰਦੀ ਵੱਲੋਂ ਲਗਾਤਾਰ ਨਿਰੰਤਰ ਜਾਰੀ ਨੇ?
ਜਿਹਦੇ ਵਿੱਚ ਇਕੱਤੀ ਦਸੰਬਰ ਨੂੰ ਜਦੋਂ ਕੜਾਕੇ ਦੀ ਠੰਡ ਹੁੰਦੀ, ਲੋਕ ਸ਼ਿਮਲੇ, ਮਨਸੂਰੀ, ਹੋਰ ਕਈ ਕਈ ਥਾਵਾਂ ਤੇ ਜਾ ਕੇ ਨਵਾਂ ਸਾਲ ਸੈਲੀਬ੍ਰੇਟ ਕਰਦੇ ਨੇ। ਜਥੇਬੰਦੀ ਦੀ ਸਾਰੀ ਟੀਮ ਮਿਲ ਕਰਕੇ ਇਕੱਤੀ ਦਸੰਬਰ ਰਾਤ ਬਾਰਾਂ ਵਜੇ ਰੇਲਵੇ ਸਟੇਸ਼ਨ, ਬੱਸ ਅੱਡਿਆਂ ਤੇ ਜਾ ਕੇ ਜਿਹੜੇ ਉੱਥੇ ਠੰਡ ਦੇ ਵਿੱਚ ਠਰੂ ਠਰੂ ਕਰ ਰਹੇ ਲੋਕ ਪਏ ਹੁੰਦੇ ਨੇ, ਮੁਸਾਫਰ ਹੁੰਦੇ ਨੇ, ਰਾਹਗੀਰ ਹੁੰਦੇ ਨੇ, ਜਿਹੜੇ ਜਿੱਥੇ ਵੀ ਪਏ ਨੇ, ਉਹਨਾਂ ਨੂੰ ਜਾ ਕਰਕੇ ਕੰਬਲਾਂ ਦੀ ਸੇਵਾ, ਧੰਨ ਬਾਜਾਂ ਵਾਲੇ ਮਾਹੀ ਦੇ ਅਸੀਸ ਲੈ ਕਰਕੇ ਅਰਦਾਸ ਕਰਕੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ, ਨਵੇਂ ਸਾਲ ਦਾ ਆਗਮਨ ਹੋਣ ਲੱਗਿਆ ਹੈ, ਕਿਉਂਕਿ ਗੁਰਸਿੱਖ ਨੂੰ ਜਿੱਥੇ ਮਾਇਆ ਦਾ ਦਸਵੰਧ ਕੱਢਣਾ ਚਾਹੀਦਾ ਹੈ, ਉੱਥੇ ਸਮੇਂ ਦਾ ਵੀ ਦਸਵੰਧ ਕੱਢਣਾ ਚਾਹੀਦਾ ਹੈ। ਸਾਹਿਬ ਜੀ ਕਹਿੰਦੇ ਚੌਵੀ ਘੰਟਿਆਂ ਦੇ ਵਿੱਚ ਢਾਈ ਘੰਟੇ ਜ਼ਰੂਰ ਸਮਾਜ ਸੇਵਾ ਆਪਣੇ ਵਾਸਤੇ ਸਾਰੇ ਕਰਦੇ ਨੇ। ਹਰ ਜੀ ਪਸ਼ੂ ਪੰਛੀ ਵੀ ਆਪਣੇ ਬੱਚਿਆਂ ਵਾਸਤੇ ਦਾਣਾ ਲੈ ਕੇ ਆਉਂਦੇ ਨੇ, ਉਹਦੇ ਮੁਖ ਦੇ ਵਿੱਚ ਪਾ ਦਿੰਦੇ ਨੇ। ਉਹ ਇੱਕ ਮਨੁੱਖ ਕਰਦਾ ਹੈਗਾ, ਸਾਰਾ ਦਿਨ ਅਸੀਂ ਘਾਲਣਾ ਘਾਲਦੇ ਆਪਣੇ ਪਰਿਵਾਰ ਵਾਸਤੇ, ਪਰ ਮਾਨਵਤਾ ਵਾਸਤੇ ਸਾਹਿਬ ਜੀ ਕਹਿੰਦੇ ਘਟ ਘਟ ਮੇ ਹਰਜੂ ਬਸੈ। ਜਦੋਂ ਸਾਰੇ ਜੀਆਂ ਦੇ ਵਿੱਚ ਹਰੀ ਦਾ ਵਾਸਾ ਹੈਗਾ ਤੇ ਸਾਨੂੰ ਇਹਨਾਂ ਵਾਸਤੇ ਵੀ ਜੇਕਰ ਅਸੀਂ ਕਿਤੇ ਯਥਾ ਸ਼ਕਤੀ ਹੈਗੀ ਸਾਡੇ 'ਚ, ਸਾਡੇ ਕੋਲ ਜਿਹੜਾ ਦਸਵੰਧ ਹੈਗਾ, ਆਪਣਾ ਦਸਵੰਧ ਅਸੀਂ ਸੋਨੇ ਦੇ ਗੁਰਦੁਆਰੇ, ਸੋਨੇ ਦੇ ਮੰਦਰ, ਰੁਮਾਲਾ ਸਾਹਿਬ ਚੜ੍ਹਾਉਣ ਤੋਂ ਗੁਰੇਜ਼ ਕਰਕੇ ਆਪਣਾ ਦਸਵੰਧ ਲੋੜਵੰਦਾਂ ਦੇ ਮੁਖ ਤੱਕ ਪਾਈਏ।
ਇੱਕ ਤੁਸੀਂ ਵਿਆਹ ਦੀ ਗੱਲ ਕੀਤੀ ਸੀ ਵੀ ਵਿਆਹ ਵੀ ਕੀਤੇ ਜਾ ਰਹੇ ਨੇ, ਕਿੰਨੀ ਤਰੀਕ ਨੂੰ ਕੀਤੇ ਜਾ ਰਹੇ ਨੇ ਤੇ ਉਹਨਾਂ ਲਈ ਕੋਈ ਅਪੀਲ ਕਰਨਾ ਚਾਹੋਗੇ ਕੋਈ?
ਜਥੇਬੰਦੀ ਵੱਲੋਂ ਸਤਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ, ਮਾਤ ਗੁਜਰ ਕੌਰ ਜੀ ਦੀ ਅਸੀਸਾਂ ਸਦਕਾ ਸਮਥਿੰਗ ਕੋਈ ਪੌਣੇ ਕੋਈ ਚਾਰ ਸੌ ਬੱਚਿਆਂ ਦੇ ਵਿਆਹ ਕਰਵਾਏ ਜਾ ਚੁੱਕੇ ਨੇ। ਸਬਜ਼ ਚੌਂਕੀ ਜਥੇ ਤੋਂ ਉੱਨੀ ਸੌ ਬਾਨਵੇਂ ਤੋਂ ਜਿਹੜੀ ਫਤਿਹਗੜ੍ਹ ਸਾਹਿਬ ਜਥੇਬੰਦੀ ਚੱਲ ਰਹੀ ਸੀ, ਸਤਿਗੁਰੂ ਜੀ ਜਿਵੇਂ ਸਾਰਿਆਂ ਨੂੰ ਸੇਵਾ ਲਾਈ, ਹੁਣ ਜਥੇਬੰਦੀ ਵੱਲੋਂ ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬੇਬੇ ਨਾਨਕੀ ਰਸੋਈ ਦੇ ਵਿੱਚ ਪੰਜ ਬੱਚਿਆਂ ਦਾ ਟੀਚਾ ਹੈਗਾ ਵਿਆਹ ਦਾ, ਬਾਕੀ ਜਿੰਨੀ ਸਤਿਗੁਰੂ ਜੀ ਸੇਵਾ ਦੇਣਗੇ ਤੇ ਇਸ ਜਥੇਬੰਦੀ ਵੱਲੋਂ ਐਸੇ ਸਥਾਨ ਤੇ ਪੰਜ ਬੱਚਿਆਂ ਦੇ ਵਿਆਹ ਕਰਾਏ ਜਾਣਗੇ। ਬਸ ਬੇਨਤੀ ਇੱਕ ਜ਼ਰੂਰ ਹੈ ਕਿ ਜਿਸ ਦੇ ਨਾਮ ਦੇ ਅੱਗੇ ਸਿੰਘ ਲਿਖਿਆ ਹੋਇਆ ਹੈ, ਉਹ ਘੱਟੋ ਘੱਟ ਕੇਸਾਧਾਰੀ ਜ਼ਰੂਰ ਹੋਵੇ। ਇਹ ਅਪੀਲ ਹੈ, ਇੱਥੇ ਆ ਕੇ ਆਪਣੀ ਦਰਖਾਸਤ ਐਪਲੀਕੇਸ਼ਨ ਦਿਓ ਤੇ ਜਥੇਬੰਦੀ ਵੱਲੋਂ ਉਹਨਾਂ ਬੱਚਿਆਂ ਨੂੰ ਘਰ ਵਰਤੋਂ ਵਾਲਾ ਸਾਰਾ ਸਮਾਨ ਵੀ ਦਿੱਤਾ ਜਾਵੇਗਾ।
ਜਥੇਬੰਦੀ ਵੱਲੋਂ ਲੰਬੇ ਸਮੇਂ ਤੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਤੁਹਾਨੂੰ ਦੱਸ ਦਈਏ ਕਿ ਪੱਤਰਕਾਰ ਦੀ ਵੀ ਇੱਕ ਸੇਵਾ ਹੁੰਦੀ ਹੈ। ਪੱਤਰਕਾਰ ਜਦੋਂ ਵਿਚਰਦਾ, ਕੋਈ ਸਮਾਜ ਸੇਵੀ ਦੀ ਖਬਰ ਲਾਉਂਦਾ ਹੈ ਤਾਂ ਕੁਝ ਲੋਕ ਪੱਤਰਕਾਰ ਦੇ ਸੰਪਰਕ 'ਚ ਵੀ ਆਉਂਦੇ ਨੇ। ਜਿਵੇਂ ਕਿ ਮੈਂ ਤੁਹਾਨੂੰ ਦੱਸਦਾ, ਮੈਂ ਵੀਰ ਤੇ ਇੱਕ ਭੈਣ ਸਾਡੇ ਉੱਤੇ ਬੈਠੇ ਨੇ ਜਿਹੜੇ ਕਿ ਜਿਨ੍ਹਾਂ ਨੇ ਕਿ ਮੈਨੂੰ ਸੰਪਰਕ ਕੀਤਾ ਤੇ ਇਹਨਾਂ ਨੂੰ ਜ਼ਰੂਰਤ ਸੀ, ਜ਼ਰੂਰਤਮੰਦ ਨੇ ਇਹ ਸਿੰਘ ਨੇ ਤੇ ਇਹਨਾਂ ਨੂੰ ਜ਼ਰੂਰਤ ਸੀ ਤੇ ਇਹਨਾਂ ਨੇ ਮੇਰਾ ਸੰਪਰਕ ਕੀਤਾ ਤੇ ਮੈਂ ਵੀਰ ਜੀ ਨਾਲ ਗੱਲਬਾਤ ਕੀਤੀ ਕਿ ਜਥੇਬੰਦੀ ਨਾਲ ਗੱਲਬਾਤ ਕਰਕੇ ਕੋਈ ਇਹਨਾਂ ਦਾ ਸਹਿਯੋਗ ਕਰਾਵਾਂਗਾ। ਅੱਜ ਜਥੇਬੰਦੀ ਵੱਲੋਂ ਇਸ ਵੀਰ ਭੈਣ ਨੂੰ ਇੱਥੇ ਸਪੈਸ਼ਲ ਬੁਲਾਇਆ ਗਿਆ। ਮੈਂ ਵੀਰ ਜੀ ਤੁਹਾਡੇ ਨਾਲ ਦੁਬਾਰਾ ਤੁਹਾਡੇ ਕੋਲ ਆਉਣਾ, ਮੈਂ ਤੁਹਾਨੂੰ ਗੱਲਬਾਤ ਕਰਨਾ ਚਾਹਾਂਗਾ ਕਿ ਜਥੇਬੰਦੀ ਇਹਨਾਂ ਇਹਨਾਂ ਨੂੰ ਇੱਥੇ ਬੁਲਾਇਆ, ਇਹਨਾਂ ਦਾ ਕੀ ਸਹਿਯੋਗ ਕਰਨ ਜਾ ਰਹੀ ਹੈ?
ਮੈਂ ਇੱਕ ਆਪ ਜੀ ਦੀ ਵੀਡੀਓ ਵੇਖੀ ਸੀ ਜਿਹਦੇ ਚ ਅੰਮ੍ਰਿਤਧਾਰੀ ਗੁਰਸਿੱਖ ਵੀਰ ਹੈ, ਸਾਡਾ ਭਰਾ ਹੈਗਾ, ਦੋਵੇਂ ਲੱਤਾਂ ਤੋਂ ਅਸਮਰਥ ਹੈ। ਨਾਲ ਭੈਣ ਜੀ ਜਿਹੜੇ ਵਿਚਾਰੇ ਇਹਨਾਂ ਦੀ ਦਵਾਈ ਇਲਾਜ ਚੱਲ ਰਿਹਾ, ਪਰ ਕਮਾਈ ਦਾ ਕੋਈ ਸਾਧਨ ਨਹੀਂ, ਦੋ ਜੀ ਨੇ। ਤੇ ਜਿਹੜੀ ਵੀਡੀਓ ਵੇਖੀ ਬੜਾ ਮਨ ਭਾਵੁਕ ਹੋਇਆ। ਤੇ ਇੱਕ ਤਾਂ ਮੈਂ ਸਮੁੱਚੇ ਫਤਿਹਗੜ੍ਹ ਸਾਹਿਬ ਦੀ ਸੰਗਤ ਨੂੰ ਵੀ ਬੇਨਤੀ ਕਰਾਂਗਾ, ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਕਿ ਛੱਡ ਦੋ ਰੁਮਾਲੇ ਚੜਾਣੇ ਗੁਰਦੁਆਰਿਆਂ 'ਚ, ਬਹੁਤ ਰੁਮਾਲੇ ਨੇ, ਗੱਡੀਆਂ ਭਰ ਭਰ ਕੇ ਅਗਨ ਭੇਟ ਰੁਮਾਲਿਆਂ ਦੀ ਹੋ ਰਹੀ ਹੈਗੀ। ਬੇਨਤੀ ਹੈ ਕਿ ਇਹਨਾਂ ਬਾਰੇ, ਇਹੋ ਜਿਹੇ ਗੁਰਸਿੱਖਾਂ ਬਾਰੇ, ਇਹਨਾਂ ਬਾਰੇ ਸੋਚੋ ਜਿਹੜੇ ਵਿਚਾਰੇ ਅਸਮਰਥ ਨੇ, ਕਿਰਤ ਵੀ ਨਹੀਂ ਕਰ ਸਕਦੇ। ਅੰਮ੍ਰਿਤਧਾਰੀ ਸਾਬਤ ਸੂਰਤ ਸਾਹਿਬ ਜੀ ਦੀ ਅਸੀਸ ਨਾਲ ਪੰਜ ਕਕਾਰਾਂ ਦੇ ਧਾਰਨੀ ਨੇ। ਭੈਣ ਸਾਡੀ ਵਿਚਾਰੀ ਕੰਮ ਕਰਨ ਨੂੰ ਅਸਮਰਥ, ਜਿਹੜੀ ਕਿ ਜਿਹਦਾ ਇਲਾਜ ਚੱਲ ਰਿਹਾ ਹੈਗਾ। ਜਿਹੜੀ ਵੀਡੀਓ ਵੇਖੀ ਮਨ ਬੜਾ ਹੋਇਆ। ਅੱਜ ਤੋਂ ਜਥੇਬੰਦੀ ਸਾਰੇ ਵੀਰਾਂ ਦੇ ਸਹਿਯੋਗ ਨਾਲ, ਮੇਰੇ ਨਾਲ ਭਾਈ ਗੁਰਸੇਵਕ ਸਿੰਘ ਜੀ, ਕੈਪਟਨ ਸੇਵਾ ਸਿੰਘ ਜੀ, ਲਾਡੀ ਵੀਰ ਜੀ, ਸਮੁੱਚੀ ਭੈਣਾਂ ਬੀਬੀਆਂ ਸਾਰੇ ਦੇ ਸਹਿਯੋਗ ਦੇ ਨਾਲ ਅੱਜ ਤੋਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਦੇ ਵਿੱਚ ਅੱਜ ਤੋਂ ਅਸੀਂ ਇਸ ਪਰਿਵਾਰ ਨੂੰ ਹਰ ਮਹੀਨੇ ਰਾਸ਼ਨ ਦੀ ਸੇਵਾ ਤੇ ਭੈਣ ਦੇ ਇਲਾਜ ਦੇ ਵਿੱਚ ਜਿੰਨਾ ਪੈਸਾ ਲੱਗੂਗਾ, ਅੱਜ ਤੋਂ ਬਾਅਦ ਜਥੇਬੰਦੀ ਇਹ ਸੇਵਾ ਸੰਭਾਲੂਗੀ। ਹੋਰ ਵੀ ਇਹਨਾਂ ਨੂੰ ਕੋਈ ਜੇਕਰ ਆਪਣੀ ਕਿਰਤ ਵੀ ਕਰਨਾ ਚਾਹੁੰਦੇ ਨੇ ਪਿੰਡ ਦੇ ਵਿੱਚ, ਜੇਕਰ ਕਹਿਣਗੇ ਕਿ ਵੀਲ ਚੇਅਰ ਦੇ ਵਿੱਚ ਸਾਨੂੰ ਕੋਈ ਕਿਰਤ ਕਰਵਾ ਦਿਓ ਜਾਂ ਘਰ ਦੇ ਵਿੱਚ ਵੀ ਕੋਈ ਛੋਟਾ ਮੋਟਾ ਸਮਾਨ ਰੱਖ ਕੇ ਵੇਚਣਾ ਚਾਹੁੰਦੇ ਨੇ, ਕੋਈ ਇਹਨਾਂ ਨੂੰ ਪੰਜ ਦਸ ਹਜ਼ਾਰ ਦੀ ਸੇਵਾ ਦੀ ਵੀ ਲੋੜ ਹੈਗੀ, ਜਥੇਬੰਦੀ ਉਹ ਵੀ ਕਰੂਗੀ। ਜਿਵੇਂ ਵੀਰ ਜੀ ਦਾ ਹੁਕਮ ਹੋਊਗਾ, ਇਹਨਾਂ ਨਾਲ ਅਸੀਂ ਵਿਚਾਰ ਵਟਾਂਦਰਾ ਕਰ ਲਵਾਂਗੇ। ਅੱਜ ਤੋਂ ਰਾਸ਼ਨ ਦੀ ਸੇਵਾ ਤੇ ਇਹਨਾਂ ਦੇ ਇਲਾਜ ਦੀ ਸੇਵਾ ਜਥੇਬੰਦੀ ਦੀ ਝੋਲੀ ਤੁਸੀਂ ਪਾਈ ਹੈ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਭਾਈ ਸਾਹਿਬ ਦਾ ਧੰਨਵਾਦ ਕਿ ਸਾਨੂੰ ਇਸ ਲਾਇਕ ਸਮਝਿਆ ਕਿ ਇਸ ਸੇਵਾ ਵਾਸਤੇ ਸਾਨੂੰ ਇਹਨਾਂ ਨੇ ਲਾਇਕ ਸਮਝ ਕਰਕੇ ਸੇਵਾ ਲੈ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਜਥੇਬੰਦੀ ਦਾ ਬੜਾ ਬਹੁਤ ਵੱਡਾ ਨੇਕ ਉਪਰਾਲਾ ਹੈ, ਜਥੇਬੰਦੀ ਨੇ ਐਡਾ ਵੱਡਾ ਉਪਰਾਲਾ ਕੀਤਾ। ਤੇ ਅਸੀਂ ਵੀਰ ਜੀ ਕੋਲ ਵੀ ਆ ਜਾਂਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਤੁਸੀਂ ਸੰਪਰਕ ਕੀਤਾ ਸੀ, ਮੈਨੂੰ ਵੀ ਬੜੀ ਮੇਰੇ ਮਨ ਨੂੰ ਵੀ ਬੜੀ ਖੁਸ਼ੀ ਹੈ ਕਿ ਅਸੀਂ ਵੀ ਕਿਸੇ ਦੇ ਕੰਮ ਆ ਸਕੀਏ। ਤੇ ਮੈਂ ਸੰਸਥਾ ਨੂੰ ਜਦੋਂ ਸੰਪਰਕ ਕੀਤਾ ਤੇ ਤੁਹਾਡੇ ਨਾਲ ਮੇਰੀ ਗੱਲਬਾਤ ਵੀ ਹੋਈ ਸੀ ਤੇ ਮੈਂ ਇੱਥੇ ਤੁਹਾਨੂੰ ਸੱਦਿਆ ਗਿਆ। ਸੰਸਥਾ ਵੱਲੋਂ ਜਿਹੜਾ ਤੁਹਾਡੇ ਲਈ ਉਪਰਾਲਾ ਕੀਤਾ, ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਮਨ ਖੁਸ਼ ਹੋਇਆ ਤੇ ਸੱਚੇ ਪਾਤਸ਼ਾਹ ਸਾਰੀ ਹੀ ਟੀਮ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ, ਤੰਦਰੁਸਤੀਆਂ ਬਖਸ਼ਣ ਦਸ਼ਮੇਸ਼ ਪਿਤਾ, ਤੇ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖਣ ਜੀ ਤੇ ਤੰਦਰੁਸਤੀ ਬਖਸ਼ਣ ਦਸ਼ਮੇਸ਼ ਪਿਤਾ ਜੀ।
ਸੋ ਵੀਰ ਹੈ ਜਿਹੜਾ ਜ਼ਰੂਰਤਮੰਦ, ਸੱਚਾ ਜ਼ਰੂਰਤਮੰਦ ਜਿਹੜੇ ਵੀਰ ਨੇ, ਮੈਂ ਆਪਣੇ ਫਤਿਹਗੜ੍ਹ ਸਾਹਿਬ ਜਾਂ ਜਿੱਥੇ ਵੀ ਕੋਈ ਵੀਡੀਓ ਦੇਖ ਰਿਹਾ, ਮੈਂ ਉਹਨੂੰ ਬੇਨਤੀ ਵੀ ਕਰਾਂਗਾ ਕਿ ਜਿਵੇਂ ਕਿ ਬੇਬੇ ਨਾਨਕੀ ਸੇਵਾ ਰਸੋਈ ਵੱਲੋਂ ਇਹਨਾਂ ਵੀ ਇਹਦੇ ਪਰਿਵਾਰ ਨੂੰ, ਵੀਰ ਦੇ ਪਰਿਵਾਰ ਨੂੰ ਅਡਾਪਟ ਕਰਕੇ ਇਹਦੀ ਸੇਵਾ ਆਪ ਲਈ ਗਈ ਆ, ਆਪ ਸੇਵਾ ਕਰਨ ਦਾ ਜਿਹੜਾ ਵਚਨ ਲਿਆ ਗਿਆ, ਉਸ ਤਰ੍ਹਾਂ ਹੀ ਜਿਹੜੇ ਲੋਕ ਸੇਵਾ ਕਰਨ ਦੇ ਚਾਹਵਾਨ ਨੇ ਉਹ ਅਜਿਹੇ ਪਰਿਵਾਰਾਂ ਨੂੰ ਅਡਾਪਟ ਕਰਨ ਤਾਂ ਜੋ ਅਜਿਹੇ ਪਰਿਵਾਰ ਬੇਘਰ ਨਾ ਹੋ ਸਕਣ ਤੇ ਆਪਣੇ ਪਰਿਵਾਰ ਦਾ ਕੰਮ ਚਲਾ ਸਕਣ। ਤੇ ਉਸ ਤੋਂ ਇਲਾਵਾ ਤੁਹਾਨੂੰ ਮੈਂ ਇਹ ਦਿਖਾ ਵੀ ਦਿੰਦਾ ਵੀ ਜਿਹੜਾ ਇਹ ਬੇਬੇ ਨਾਨਕੀ ਸੇਵਾ ਰਸੋਈ ਹੈ, ਉਹਦੇ ਵਿੱਚ ਜਿਹੜੀ ਜ਼ਰੂਰਤਮੰਦਾਂ ਨੂੰ ਜਿਹੜਾ ਪ੍ਰਸ਼ਾਦਾ ਬਿਲਕੁਲ ਘੱਟ ਰੇਟ ਤੇ ਵੀਹ ਰੁਪਏ ਦੇ ਵਿੱਚ ਸਿਰਫ, ਜਦ ਕਿ ਵੀਹ ਰੁਪਏ ਦੇ ਵਿੱਚ ਜੇ ਅਸੀਂ ਇੱਕ ਰੋਟੀ ਵੀ ਲੈਣ ਜਾਈਏ, ਇੱਕ ਇਕੱਲੀ ਰੋਟੀ ਮਿਲਦੀ ਹੈ ਤੇ ਤਿੰਨ ਰੋਟੀਆਂ ਸਬਜ਼ੀਆਂ ਦੇ ਨਾਲ ਰੋਟੀਆਂ ਖਿਲਾਈਆਂ ਜਾਂਦੀਆਂ ਤੇ ਭੁੱਖੇ ਦਾ ਢਿੱਡ ਭਰਿਆ ਜਾਂਦਾ। ਉਸ ਤੋਂ ਇਲਾਵਾ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਰਲੇ ਪਾਸੇ ਵੀਰ ਉਹਨਾਂ ਨੂੰ ਜਿਵੇਂ ਜਗਜੀਵਨ ਜੀ ਨੇ ਦੱਸਿਆ, ਜਿਹੜੇ ਸੇਵਾਦਾਰ ਨੇ, ਇੱਥੇ ਚੁੰਨੀਆਂ ਰੰਗਾਈ ਦਾ ਜਿਹੜਾ ਕੰਮ ਸ਼ੁਰੂ ਕਰਨ ਜਾ ਰਹੇ ਨੇ, ਇੱਥੇ ਚੁੰਨੀਆਂ ਰੰਗਾਈ ਕੀਤੀਆਂ ਜਾਣਗੀਆਂ। ਤੇ ਇਸ ਤੋਂ ਇਲਾਵਾ ਇੱਕ ਕੈਂਪ ਵੀ ਜਿਹੜਾ ਆਯੁਰਵੈਦਿਕ ਕੈਂਪ ਵੀ ਲਗਾਇਆ ਜਾਵੇਗਾ, ਜਿਸ ਵਿੱਚ ਜ਼ਰੂਰਤਮੰਦਾਂ ਨੂੰ ਮੁਫਤ ਜਿਹੜੀ ਹੈ ਮੈਡੀਕਲ ਸਹੂਲਤ, ਦਵਾਈਆਂ ਵੀ ਦਿੱਤੀਆਂ ਜਾਣਗੀਆਂ। Ajit Web ਟੀਵੀ ਲਈ ਫਤਿਹਗੜ੍ਹ ਸਾਹਿਬ ਤੋਂ ਜਤਿੰਦਰ ਸਿੰਘ ਰਾਠੌਰ।